ਅੱਜ ਮੰਗਲਵਾਰ ਹੈ, ਵਰ੍ਹੇ 2024 ਦੇ ਜੁਲਾਈ ਮਹੀਨੇ ਦੀ 9 ਤਾਰੀਖ। ਹਰ ਇੱਕ ਦਿਨ, ਹਰ ਇੱਕ ਤਾਰੀਖ ਆਪਣੇ ਅੰਦਰ ਇੱਕ ਵੱਖਰਾ ਇਤਿਹਾਸ ਰੱਖਦੀ ਹੈ। ਆਓ ਜਾਣੀਏ ਅੱਜ ਦਾ ਇਤਿਹਾਸ Live Punjabi TV ਦੇ ਰਾਹੀਂ। ਨਾਨਕਸ਼ਾਹੀ ਕੈਲੰਡਰ ਅਨੁਸਾਰ 25 ਹਾੜ ਯਾਨੀ ਕਿ 9 ਜੁਲਾਈ, ਅੱਜ ਦੇ ਦਿਨ ਹੀ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਆਪ ਜੀ ਇੱਕ ਸਿੱਖ ਵਿਦਵਾਨ ਸਨ। ਆਪ ਜੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਸਨ। ਇਸਲਾਮ ਨਾ ਕਬੂਲਣ ਕਰਕੇ ਉਸ ਸਮੇਂ ਦੇ ਮੁਗਲ ਸ਼ਾਸਕਾਂ ਨੇ ਆਪ ਜੀ ਦੇ ਸਰੀਰ ਦਾ ਬੰਦ-ਬੰਦ ਕੱਟ ਕੇ ਆਪ ਜੀ ਨੂੰ ਸ਼ਹੀਦ ਕਰ ਦਿੱਤਾ ਸੀ। ਬ੍ਰਹਮ ਦੇ ਗਿਆਤਾ, ਸਬਰ, ਸਿਦਕ ਤੇ ਵੀਰਤਾ ਦੀ ਮੂਰਤ, ਬੰਦ-ਬੰਦ ਕਟਵਾਉਣ ਵਾਲੇ ਭਾਈ ਮਨੀ ਸਿੰਘ ਨੂੰ Live Punjabi TV ਦਾ ਅਦਾਰਾ ਕੋਟ-ਕੋਟ ਪ੍ਰਣਾਮ ਕਰਦਾ ਹੈ। 1819 ਨੂੰ ਅੱਜ ਦੇ ਦਿਨ ਹੀ ਸਿਲਾਈ ਮਸ਼ੀਨ ਦੇ ਖੋਜੀ ਇਲਾਇਸ ਰਾਓ ਦਾ ਜਨਮ ਹੋਇਆ। ਸਿਲਾਈ ਮਸ਼ੀਨ ਘਰਾਂ ਵਿੱਚ ਵਰਤੀ ਜਾਣ ਵਾਲੀ ਇੱਕ ਮਸ਼ੀਨ ਹੈ। ਸਿਲਾਈ ਮਸ਼ੀਨ ਨੂੰ ਕਈ ਲੋਕਾਂ ਨੇ ਆਪਣੇ ਰੋਜ਼ਗਾਰ ਦਾ ਸਾਧਨ ਬਣਾਇਆ। 9 ਜੁਲਾਈ 1875 ਵਿੱਚ ਬੰਬੇ ਸਟਾਕ ਐਕਸਚੇਂਜ ਦੀ ਸਥਾਪਨਾ ਹੋਈ। ਇਹ ਏਸ਼ੀਆ ਦੀ ਸਭ ਤੋਂ ਪੁਰਾਣੀ ਸਟਾਕ ਐਕਸਚੇਂਜ ਹੈ, ਜੋ ਕਿ ਮੁੰਬਈ ਦੀ ਦਲਾਲ ਸਟਰੀਟ ਵਿੱਚ ਸਥਿਤ ਹੈ। ਪੂਰੀ ਦੁਨੀਆ ਵਿੱਚ ਵੀ 10ਵਾਂ ਸਥਾਨ ਬੰਬੇ ਸਟਾਕ ਐਕਸਚੇਂਜ ਨੂੰ ਹੀ ਹਾਸਿਲ ਹੈ। ਇਸ ਦੀ ਸਥਾਪਨਾ ਇੱਕ ਕਪਾਹ ਵਪਾਰੀ ਪ੍ਰੇਮਚੰਦ ਰਾਏ ਨੇ ਕੀਤੀ ਸੀ। 9 ਜੁਲਾਈ 1925 ਨੂੰ ਉੱਘੇ ਫਿਲਮ ਅਦਾਕਾਰ ਗੁਰੂ ਦੱਤ ਦਾ ਜਨਮ ਹੋਇਆ। ਗੁਰੂ ਦੱਤ ਇੱਕ ਅਦਾਕਾਰ ਹੋਣ ਦੇ ਨਾਲ-ਨਾਲ ਇੱਕ ਨਿਰਦੇਸ਼ਕ ਤੇ ਨਿਰਮਾਤਾ ਵੀ ਸਨ। ਗੁਰੂ ਦੱਤ ਨੇ ਫਿਲਮਾਂ ਵਿੱਚ ਬੇਹੱਦ ਸਲਾਹੁਣਯੋਗ ਕੰਮ ਕੀਤਾ। ਉਹਨਾਂ ਨੂੰ ਫਿਲਮਫੇਅਰ ਪੁਰਸਕਾਰ ਤੇ ਰਾਸ਼ਟਰੀ ਫਿਲਮ ਪੁਰਸਕਾਰ ਦੇ ਨਾਲ ਨਿਵਾਜਿਆ ਗਿਆ ਸੀ। 1938 ਨੂੰ ਜਿਸ ਦਿਨ ਸੰਜੀਵ ਕੁਮਾਰ ਦਾ ਜਨਮ ਹੋਇਆ, ਉਸ ਦਿਨ ਵੀ 9 ਜੁਲਾਈ ਹੀ ਸੀ।
ਸੰਜੀਵ ਕੁਮਾਰ ਇੱਕ ਮਸ਼ਹੂਰ ਭਾਰਤੀ ਹਿੰਦੀ ਫਿਲਮ ਅਦਾਕਾਰ ਤੇ ਸਿਆਸਤਦਾਨ ਸਨ। ਸੰਜੀਵ ਕੁਮਾਰ ਨੇ ਫਿਲਮ ਨਯਾ ਦਿਨ ਨਈ ਰਾਤ ਵਿੱਚ 9 ਰੋਲ ਕੀਤੇ ਸਨ। ਫਿਲਮ ਕੋਸ਼ਿਸ਼ ਵਿੱਚ ਇੱਕ ਗੂੰਗੇ ਬੋਲੇ ਵਿਅਕਤੀ ਦਾ ਸ਼ਾਨਦਾਰ ਅਭਿਨੈ ਕਰਕੇ ਉਹਨਾਂ ਨੇ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਸੀ। 9 ਜੁਲਾਈ 1951 ਨੂੰ ਭਾਰਤ ਦੀ ਪਹਿਲੀ 5 ਸਾਲਾ ਯੋਜਨਾ ਸ਼ੁਰੂ ਹੋਈ। ਸੁਖਬੀਰ ਸਿੰਘ ਬਾਦਲ ਇੱਕ ਭਾਰਤੀ ਪੰਜਾਬੀ ਸਿਆਸਤਦਾਨ ਹੈ। ਅੱਜ ਦੇ ਦਿਨ ਯਾਨੀ 9 ਜੁਲਾਈ 1962 ਨੂੰ ਉਹਨਾਂ ਦਾ ਜਨਮ ਹੋਇਆ। ਸੁਖਬੀਰ ਸਿੰਘ ਬਾਦਲ ਪੰਜਾਬ ਦਾ ਉਪ ਮੁੱਖ ਮੰਤਰੀ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਸੁਖਬੀਰ ਸਿੰਘ ਬਾਦਲ ਸਾਬਕਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਸੁਪੁੱਤਰ ਹੈ। 9 ਜੁਲਾਈ 1969 ਨੂੰ ਜੰਗਲੀ ਜੀਵ ਬੋਰਡ ਨੇ ਸ਼ੇਰ ਨੂੰ ਦੇਸ਼ ਦਾ ਰਾਸ਼ਟਰੀ ਜਾਨਵਰ ਘੋਸ਼ਿਤ ਕੀਤਾ, ਪਰੰਤੂ ਬਾਅਦ ਵਿੱਚ 1973 ਨੂੰ ਸ਼ੇਰ ਦੀ ਥਾਂ ਚੀਤੇ ਨੂੰ ਰਾਸ਼ਟਰੀ ਜਾਨਵਰ ਘੋਸ਼ਿਤ ਕਰ ਦਿੱਤਾ ਗਿਆ। ਇਹਦਾ ਰੰਗ ਸੰਧੂਰੀ ਏ, ਇਹ ਗੋਰੀ ਚਿੱਟੀ ਏ, ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਏ। ਇਹ ਲਾਈਨਾਂ ਅਸੀਂ ਸਾਰਿਆਂ ਨੇ ਸੁਣੀਆਂ ਹੋਣਗੀਆਂ। ਇਹਨਾਂ ਲਾਈਨਾਂ ਦੇ ਰਚੇਤਾ ਸਰਦਾਰ ਅੰਜੁਮ ਦਾ ਅੱਜ ਦੇ ਦਿਨ 9 ਜੁਲਾਈ 2015 ਨੂੰ ਦੇਹਾਂਤ ਹੋ ਗਿਆ ਸੀ। ਸਰਦਾਰ ਅੰਜੁਮ ਭਾਰਤ ਦੇ ਇੱਕ ਮਸ਼ਹੂਰ ਕਵੀ ਤੇ ਲੇਖਕ ਸਨ। 1972 ਦੇ 9 ਜੁਲਾਈ ਨੂੰ ਭੂਮੀਗਤ ਪਰਮਾਣੂ ਪ੍ਰੀਖਣ ਕੀਤਾ ਗਿਆ ਸੀ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਖੁਸ਼ੀਆਂ ਭਰਿਆ ਹੋਵੇ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.